ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਇਹਨਾਂ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕਾ, ਸ਼ਹੀਦੀ ਸ਼ਤਾਬਦੀ ਜਿਹੜੀ ਆ ਉਹ ਪੂਰੇ ਸੰਸਾਰ ਦੇ ਵਿੱਚ ਗੁਰੂ ਦਾ ਪੰਥ ਜਿਹੜਾ ਬਹੁਤ ਚੜ੍ਹਦੀ ਕਲਾ ਦੇ ਨਾਲ ਮਨਾ ਰਿਹਾ। ਔਰ ਇਹ ਬੜੀ ਖੁਸ਼ੀ ਵਾਲੀ ਗੱਲ ਆ ਕਿ ਅੱਜ ਤੋਂ ਤਕਰੀਬਨ ਡੇਢ ਦੋ ਮਹੀਨੇ ਪਹਿਲਾਂ ਗੁਰਦੁਆਰਾ ਸ਼੍ਰੀ ਧੋਬੜੀ ਸਾਹਿਬ ਤੋਂ ਪੰਥ ਦੀ ਜਿਹੜੀ ਨੁਮਾਇੰਦਾ ਜਮਾਤ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਇੱਕ ਵਿਸ਼ੇਸ਼ ਸ਼ਹੀਦੀ ਨਗਰ ਕੀਰਤਨ ਦਾ ਪ੍ਰਬੰਧ ਕੀਤਾ ਗਿਆ ਸੀ, ਜਿਹੜਾ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਾ ਰਿਹਾ। ਔਰ ਇਹ ਬੜੀ ਸਕੂਨ ਵਾਲੀ ਗੱਲ ਆ ਕਿ ਜਿਹੜੀ ਵੀ ਸਟੇਟ ਦੇ ਵਿੱਚ ਇਹ ਨਗਰ ਕੀਰਤਨ ਜਾ ਰਿਹਾ, ਉੱਥੋਂ ਦੀ ਬਿਊਰੋਕ੍ਰੇਸੀ ਕਹਿ ਲਈਏ ਜਾਂ ਜਿਹੜੇ ਪੋਲੀਟੀਕਲ ਲੋਕ ਆ, ਉਹ ਸਾਰੇ ਦੇ ਸਾਰੇ ਬਹੁਤ ਸਵਾਗਤ ਵੀ ਕਰਦੇ ਆ। ਔਰ ਖੁਸ਼ੀ ਵਾਲੀ ਗੱਲ ਇਹ ਵੀ ਆ ਕਿ ਵੱਖ-ਵੱਖ ਧਰਮਾਂ ਦੇ ਲੋਕ, ਸਾਡੇ ਭਾਈਚਾਰਿਆਂ ਦੇ ਲੋਕ, ਉਹ ਵੀ ਇਸ ਨਗਰ ਕੀਰਤਨ ਦਾ ਸਵਾਗਤ ਕਰਨ ਅੱਗੇ ਆ ਰਹੇ ਆ। ਇਹ ਚੀਜ਼ ਇਹ ਦੱਸਦੀ ਆ ਕਿ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਆ, ਉਸ ਸ਼ਹਾਦਤ ਨੂੰ ਹਰ ਇੱਕ ਬੰਦਾ ਜਾਣਨਾ ਚਾਹੁੰਦਾ, ਕਿਉਂਕਿ ਇਹ ਸ਼ਹਾਦਤ ਬੜੀ ਅਦੁੱਤੀ ਆ। ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਨਹੀਂ ਸੀ ਪਾਇਆ, ਪਰ ਜਦੋਂ ਇਸੇ ਮੁਲਕ ਦੇ ਅੰਦਰ ਸਮੇਂ ਦਾ ਹੁਕਮਰਾਨ ਧੱਕੇ ਦੇ ਨਾਲ ਜਨੇਊ ਲਾਹ ਰਿਹਾ ਸੀ ਤੇ ਤਿਲਕ ਮਿਟ ਰਿਹਾ ਸੀ, ਤਾਂ ਤਿਲਕ ਜੰਜੂ ਵਾਲਿਆਂ ਦੀ ਧਾਰਮਿਕ ਆਜ਼ਾਦੀ ਦੇ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ। ਤਾਂ ਪੂਰੇ ਸੰਸਾਰ ਦੇ ਵਿੱਚ ਹੀ ਬਹੁਤ ਖਾਲਸੇ ਜਾਹੋ ਜਲਾਲ ਨਾਲ ਇਹ ਸ਼ਤਾਬਦੀ ਮਨਾਈ ਜਾ ਰਹੀ ਆ। ਨਗਰ ਕੀਰਤਨ ਜਿਹੜਾ ਧੋਬੜੀ ਸਾਹਿਬ ਤੋਂ ਸ਼ੁਰੂ ਹੋਇਆ, ਉਹ ਵੀ ਜਾਹੋ ਜਲਾਲ ਦੇ ਨਾਲ ਜਾਂ ਹੋਰ ਵੀ ਕਈ ਥਾਵਾਂ ਤੋਂ ਪ੍ਰਬੰਧ ਜਿਹੜੇ ਉਹ ਕੀਤੇ ਜਾ ਰਹੇ ਆ। ਤੇ ਸਾਰੇ ਦੇਸ਼ ਨੂੰ, ਸਾਰੇ ਸੰਸਾਰ ਨੂੰ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਪੜ੍ਹਨਾ ਚਾਹੀਦਾ, ਸਮਝਣਾ ਚਾਹੀਦਾ, ਕਿਉਂਕਿ ਇਹ ਸ਼ਹਾਦਤ ਬੜੀ ਅਦੁੱਤੀ ਆ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ।
ਅੱਛਾ, ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਅ, ਕਾਫੀ ਦਿਨਾਂ ਚੱਕਿਆ ਜਾ ਰਿਹਾ, ਕੀ ਇਸ ਵਾਰ ਅਪੀਲ ਕਰੋਗੇ? ਕਿਉਂਕਿ ਲਗਾਤਾਰ ਸਰਕਾਰਾਂ ਅ, ਸੁਪਰੀਮ ਕੋਰਟ 'ਚ ਵੀ ਜਵਾਬ ਨਹੀਂ ਦੇ ਰਹੀਆਂ, ਕੁਝ ਨਹੀਂ ਹੋ ਰਿਹਾ।
ਦੇਖੋ, ਜਦੋਂ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਆ, ਤੇ ਸਾਰਿਆਂ ਨੂੰ ਪਤਾ ਕਿ ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਦੇ ਲਈ ਸ਼ਹਾਦਤ ਦਿੱਤੀ। ਤਾਂ ਜਿਸ ਗੁਰੂ ਸਾਹਿਬ ਜੀ ਦੇ ਸਿੱਖ ਅੱਜ ਆਪਣੀਆਂ ਜੇਲ੍ਹਾਂ ਸਜ਼ਾਵਾਂ ਪੂਰੀਆਂ ਕਰ ਵੀ ਚੁੱਕੇ ਆ, ਪਰ ਉਹ ਜੇਲ੍ਹਾਂ ਦੇ ਵਿੱਚ ਬੰਦ। ਅੱਜ ਮੈਂ ਸਵੇਰੇ ਬੰਗਲਾ ਸਾਹਿਬ ਵੀ ਜਦੋਂ ਕਥਾ ਕੀਤੀ ਤੇ ਉੱਥੇ ਇੱਕ ਸ਼ਬਦ ਆਇਆ ਸੀ, ਸਾਹਿਬ ਬੰਦੀ ਮੋਚ। ਗੁਰਬਾਣੀ ਨੇ ਸਾਨੂੰ ਇਹ ਸਿਖਾਇਆ ਵੀ ਆ ਕਿ ਜਿਹੜਾ ਗੁਰੂ ਆ ਉਹ ਬੰਦੀ ਛੋੜ ਆ। ਭਾਈ ਗੁਰਦਾਸ ਕਹਿੰਦੇ ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਥੋੜ੍ਹੇ ਦਿਨਾਂ ਨੂੰ ਬੰਦੀ ਛੋੜ ਦਿਹਾੜਾ ਵੀ ਆਉਣ ਵਾਲਾ।
ਤਾਂ ਜਦੋਂ ਧਾਰਮਿਕ ਆਜ਼ਾਦੀ ਲਈ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਦਿੱਤੀ, ਤਾਂ ਜਿਹੜੇ ਸਾਡੇ ਹੱਕ ਹਕੂਕ ਆ ਸਿੱਖਾਂ ਦੇ, ਉਹ ਵੀ ਇੱਥੇ ਸੇਫ ਰਹਿਣੇ ਚਾਹੀਦੇ ਆ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਕੌਮ ਨੂੰ ਇਕਜੁੱਟ ਹੋ ਕੇ ਸਾਰੇ ਮਤਭੇਦਾਂ ਤੋਂ ਉੱਪਰ ਹੋ ਕੇ ਚੁੱਕਣਾ ਚਾਹੀਦਾ। ਅਤੇ ਵੀਹ ਸੌ ਉੱਨੀ ਦੇ ਵਿੱਚ ਜਿਹੜਾ ਉਸ ਵੇਲੇ ਪੰਜ ਸੌ ਪੰਜਾਹ ਸਾਲਾ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਉੱਤੇ ਸ ਸੈਂਟਰ ਸਰਕਾਰ ਨੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਮੇਤ ਕਈ ਬੰਦੀ ਸਿੰਘਾਂ ਦੇ ਮਸਲੇ 'ਤੇ ਗੱਲ ਕੀਤੀ ਸੀ, ਤਾਂ ਉਸ ਮਸਲੇ 'ਤੇ ਗੌਰ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇਹਨਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮਨੁੱਖੀ ਅਧਿਕਾਰਾਂ ਦੇ ਲਈ ਵੀ ਸ਼ਹਾਦਤ ਦਿੱਤੀ ਆ। ਇਹ ਹੁਣ ਜਦੋਂ ਨਗਰ ਕੀਰਤਨ ਵੀ ਆ ਰਿਹਾ ਤੇ ਇਹ ਸੰਦੇਸ਼ ਵੀ ਹਰ ਥਾਂ ਜਾ ਰਿਹਾ। ਨਗਰ ਕੀਰਤਨ ਇੱਥੇ ਦਿੱਲੀ ਬਾਈ ਤਰੀਕ ਨੂੰ ਆਉਣਾ ਵਾ, ਬਾਈ ਤੋਂ ਛੱਬੀ ਤੱਕ ਇੱਥੇ ਆ, ਫਿਰ ਸਤਾਈ ਨੂੰ ਅੱਗੇ ਚਲੇ ਜਾਣਾ। ਹੋਰ ਵੀ ਜੋ ਵੀ ਕੋਈ ਪ੍ਰਬੰਧ ਕਰ ਰਿਹਾ, ਤੇ ਹਰ ਥਾਂ ਦੇ ਉੱਤੇ ਜਦੋਂ ਧਾਰਮਿਕ ਆਜ਼ਾਦੀ ਦੀ, ਮਨੁੱਖੀ ਅਧਿਕਾਰਾਂ ਦੀ ਗੱਲ ਹਰ ਸਿੱਖ ਸੰਸਥਾ ਜਿੱਥੇ ਵੀ ਇਹ ਦਿਨ ਮਨਾਵੇ, ਬੰਦੀ ਸਿੰਘਾਂ ਦੀ ਗੱਲ ਹਰ ਸਿੱਖ ਸੰਸਥਾ ਨੂੰ ਵਿੱਚ ਕਰਨੀ ਚਾਹੀਦੀ ਆ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇੱਕ ਬਚਨ ਹੈਗਾ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਨ ਤਾਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਸਿੱਖ ਨਾ ਡਰਦਾ ਨਾ ਡਰਾਉਂਦਾ, ਸਿੱਖ ਸਾਰਿਆਂ ਨੂੰ ਮੁਹੱਬਤ ਕਰਦਾ, ਅਸੀਂ ਕਿਸੇ ਨੂੰ ਵੈਰੀ ਦੁਸ਼ਮਣ ਨਹੀਂ ਮੰਨਦੇ। ਤਾਂ ਫਿਰ ਜਿਹੜੇ ਸਿੱਖਾਂ ਦੇ ਹੱਕ ਹਕੂਕ ਆ ਉਹ ਵੀ ਬਹਾਲ ਹੋਣੇ ਚਾਹੀਦੇ।
ਪਰ ਕਈ ਕੇਸ ਸਾਹਮਣੇ ਆਉਂਦੇ ਨੇ ਕਿ ਬੱਚਿਆਂ ਤੇ ਕਕਾਰ ਉਤਾਰ ਲਿੱਤੇ ਜਾਂਦੇ, ਉੱਥੇ ਜਾਂਦੇ ਨੇ, ਐਗਜ਼ਾਮ ਦੇ ਵਿੱਚ, ਮੈਟਰੋ ਦੇ ਵਿੱਚ ਉਤਾਰ ਦਿੱਤੇ ਜਾਂਦੇ ਨੇ। ਕੀ ਲੱਗਦਾ ਹਾਲੇ ਵੀ ਕਾਨੂੰਨ 'ਚ ਸਾਨੂੰ ਘਾਟ ਹੈ ਕਿਸੇ ਚੀਜ਼ ਦੀ ਜਾਂ ਜਾਗਰੂਕਤਾ ਹੈ ਨਹੀਂ?
तो राजधानी दिल्ली की अगर बात करते हैं ज़्यादा।
ਦੇਖੋ, ਜਿੱਥੇ ਵੀ ਇੱਦਾਂ ਦਾ ਬਹੁਤ ਮੰਦਭਾਗਾ, ਕਿਉਂਕਿ ਆਪਾਂ ਸਭ ਜਾਣਦੇ ਹਾਂ ਵੀ ਧਾਰਾ ਪੱਚੀ ਦੇ ਵਿੱਚ ਵੀ ਜਿਹੜੀ ਸੰਵਿਧਾਨ ਦੀ ਆ, ਉਹਦੇ ਵਿੱਚ ਵੀ ਸਿੱਖਾਂ ਨੂੰ ਆਪਣੇ ਕਕਾਰ ਰੱਖਣ ਦਾ ਹੱਕ ਆ, ਹਕੂਕ ਆ ਉਹਨਾਂ ਨੂੰ, ਤਾਂ ਉਸ ਹਕੂਕ ਨੂੰ ਬਹਾਲ ਰੱਖਣਾ ਚਾਹੀਦਾ। ਖਾਸ ਕਰਕੇ ਜਦੋਂ ਪ੍ਰੀਖਿਆਵਾਂ ਹੁੰਦੀਆਂ ਅਤੇ ਬੱਚਿਆਂ ਦੇ ਕਿਰਪਾਨਾਂ ਲਹਾਉਣ ਦੀ ਗੱਲ ਜਾਂ ਕੜੇ ਲਹਾਉਣ ਦੀ ਗੱਲ, ਇਹ ਬੱਚਿਆਂ ਦੇ ਉੱਤੇ ਇੱਕ ਮਾਨਸਿਕ ਪ੍ਰੈਸ਼ਰ ਪੈਂਦਾ। ਔਰ ਜਿਹੜੀਆਂ ਵੀ ਇਹ ਤਾਕਤਾਂ, ਦੇਖੋ ਪਤਾ ਤਾਂ ਸਾਰਿਆਂ ਨੂੰ ਹੀ ਆ ਵੀ ਸਿੱਖ ਦੇ ਲਈ ਪੰਜ ਕਕਾਰ ਧਾਰਨ ਕਰਨੇ ਜ਼ਰੂਰੀ ਆ, ਇਹ ਵੀ ਸਾਰਿਆਂ ਨੂੰ ਪਤਾ। ਪਿੱਛੇ ਜੇ ਡਾਟਾ ਹੀ ਰਾਜ ਸਭਾ ਦੇ ਵਿੱਚ ਡਿਸਕਸ ਹੋਇਆ ਵੀ ਸਭ ਤੋਂ ਜ਼ਿਆਦਾ ਜਿਹੜੀਆਂ ਜੰਗੀ ਵਿਧਵਾਵਾਂ ਵਾ ਉਹ ਪੰਜਾਬ 'ਚ ਆ। ਮਤਲਬ ਅੱਜ ਵੀ ਦੇਸ਼ ਦੇ ਬਾਰਡਰਾਂ 'ਤੇ ਜਿਹੜੇ ਲੜਨ ਵਾਲੇ ਆ ਸਾਡੇ ਪੰਜਾਬੀ, ਬਹੁਤੇ ਪੰਜਾਬੀ ਸਿੱਖ ਜਿਹੜੇ ਆ ਉਹ ਬਾਰਡਰਾਂ 'ਤੇ ਸ਼ਹੀਦ ਹੋ ਰਹੇ। ਇਹ ਅੱਜ ਵੀ ਮੁਲਕ ਦੇ ਲਈ ਸਿੱਖ ਜਾਂ ਪੰਜਾਬੀ ਬਹੁਤ ਜੀ ਜਾਨ ਦੇ ਨਾਲ ਡਟਦਾ। ਤਾਂ ਉਸ ਬਹਾਦਰ ਕੌਮ ਦੇ ਜਿਹੜੇ ਕਕਾਰ ਆ ਉਹਨਾਂ ਦਾ ਮਾਣ ਸਤਿਕਾਰ ਕਾਇਮ ਰਹਿਣਾ ਚਾਹੀਦਾ। ਖਾਸ ਕਰਕੇ ਮੈਂ ਫੇਰ ਉਹੀ ਗੱਲ ਜੋੜੂੰਗਾ, ਜਦੋਂ ਤਿੰਨ ਸੌ ਪੰਜਾਹ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮਨਾਇਆ ਜਾ ਰਿਹਾ, ਹਕੂਮਤਾਂ ਵੱਲੋਂ ਵੀ ਕੁਛ ਆਪਣੇ ਵੱਲੋਂ ਦਾਅਵੇ ਕੀਤੇ ਜਾ ਰਹੇ, ਤਾਂ ਸਾਰਿਆਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਸ ਮਕਸਦ ਲਈ ਸ਼ਹਾਦਤ ਦਿੱਤੀ, ਕਿਉਂਕਿ ਉਦੋਂ ਹੁਕਮਰਾਨ ਜਿਹੜਾ ਵਾ ਉਹ ਸਾਡੇ ਹਿੰਦੂ ਵੀਰਾਂ ਦੇ ਤਿਲਕ ਤੇ ਜੰਜੂ ਨੂੰ ਖਤਮ ਕਰਨਾ ਚਾਹੁੰਦਾ ਸੀ, ਉਹਨਾਂ ਦੀ ਧਾਰਮਿਕ ਆਇਡੈਂਟੀਟੀ, ਉਹਨੂੰ ਪਛਾਣ ਨੂੰ ਖਤਮ ਕਰਨਾ ਚਾਹੁੰਦਾ ਸੀ, ਪਰ ਗੁਰੂ ਸਾਹਿਬ ਨੇ ਹੋਣ ਨਹੀਂ ਦਿੱਤੀ ਉਹ। ਤਾਂ ਉਸ ਗੁਰੂ ਦੇ ਜਿਹੜੇ ਸਿੱਖ ਵਾ, ਉਹਨਾਂ ਦੀ ਵੀ ਧਾਰਮਿਕ ਆਇਡੈਂਟੀਟੀ, ਜਿਹੜੀ ਸਾਡੀ ਕੌਮੀਅਤ ਦੀ ਆਇਡੈਂਟੀਟੀ ਆ, ਉਹ ਉਹ ਕਾਇਮ ਰਹਿਣੀ ਚਾਹੀਦੀ ਆ। ਸਾਡੇ ਪੰਜ ਕਕਾਰ, ਕੇਸ, ਕੜਾ, ਇਹ ਜਿੱਥੇ ਵੀ ਕਿਤੇ ਇੱਦਾਂ ਦਾ, ਹਰ ਸਰਕਾਰ ਨੂੰ ਉਹਦੇ 'ਤੇ ਸਖਤ ਐਕਸ਼ਨ ਕਰਨਾ ਚਾਹੀਦਾ, ਕਿਉਂਕਿ ਇਹ ਸਾਡਾ ਹੱਕ ਆ। ਅਤੇ ਜੇ ਇਸ ਤਰੀਕੇ ਦੇ ਨਾਲ ਇਹ ਵਧੂਗਾ ਤਾਂ ਇਹਦਾ ਕਿਸੇ ਨੂੰ ਵੀ ਕੋਈ ਲਾਭ ਨਹੀਂ ਆ, ਸਾਰਿਆਂ ਨੂੰ ਨੁਕਸਾਨ ਆ। ਤੋ ਹੱਕ ਹਕੂਕ ਕਕਾਰ ਧਾਰਨ ਕਰਨ ਦੇ ਉਹ ਕਾਇਮ ਰਹਿਣੇ ਚਾਹੀਦੇ ਆ। ਜਿਹੜੇ ਵੀ ਸ਼ਰਾਰਤੀ ਲੋਕ ਇੱਦਾਂ ਕਰਦੇ ਆ, ਅਦਾਰੇ ਕਰਦੇ ਆ ਜਾਂ ਕੋਈ ਕਰਿੰਦੇ ਕਰਦੇ ਆ, ਸਰਕਾਰਾਂ ਨੂੰ ਉਹ 'ਤੇ ਐਕਸ਼ਨ ਲੈਣਾ ਚਾਹੀਦਾ। ਸਰਕਾਰਾਂ ਨੂੰ ਇਹ ਇਨਸ਼ੋਰ ਕਰ ਦੇਣਾ ਚਾਹੀਦਾ ਵੀ ਕਿਤੇ ਵੀ ਕੋਈ ਸਿੱਖਾਂ ਦੇ ਕੜੇ ਲੁਹਾਊਗਾ, ਕਿਰਪਾਨਾਂ ਲੁਹਾਊਗਾ, ਤਾਂ ਉਹਨੂੰ ਬਹੁਤ ਸਖਤ ਸਜ਼ਾ ਮਿਲੂਗੀ। ਇੱਦਾਂ ਦਾ ਕੋਈ ਇਹਨਾਂ ਨੂੰ ਲਿਆਉਣਾ ਚਾਹੀਦਾ, ਕਿਉਂਕਿ ਇਹ ਗੱਲ ਹੁਣ ਬਹੁਤ ਹੋ ਗਈ ਆ। ਮੈਂ ਥੋੜ੍ਹੇ ਦਿਨ ਪਹਿਲਾਂ ਰਾਜਸਥਾਨ ਅਨੂਪਗੜ੍ਹ ਸੀ ਅਤੇ ਉੱਥੇ ਮੈਂ ਬੱਚਿਆਂ ਨੂੰ ਬਹੁਤ ਮਿਲਦਾ ਅਤੇ ਬੱਚਿਆਂ ਬਹੁਤਿਆਂ ਨੇ ਕੜੇ ਨਹੀਂ ਪਾਏ, ਅਤੇ ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਸਕੂਲ 'ਚ ਲੁਹਾ ਦਿੰਦੇ ਆ। ਉਹ ਇਹ ਠੀਕ ਗੱਲ ਨਹੀਂ ਆ। ਕੜੇ ਤਾਂ ਆਪਾਂ ਇਹ ਵੀ ਜਾਣਦੇ ਸਿੱਖ ਤਾਂ ਪਾਉਂਦੇ ਹੀ, ਹੁਣ ਆਮ ਦੂਜੇ ਵੀ ਪਾਉਣ ਲੱਗ ਪਏ ਆ, ਸਾਰੇ ਇੱਕ ਨੂੰ ਚੰਗਾ ਲੱਗਦਾ, ਸਿੱਖ ਲਈ ਜ਼ਰੂਰੀ ਆ ਕਿਰਪਾਨ ਕੜਾ। ਤੋ ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਸਰਕਾਰਾਂ ਨੂੰ ਅੱਜ ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਯਾਦ ਕਰ ਰਿਹਾ ਵੀ ਤਿਲਕ ਜੰਜੂ ਲਈ ਸ਼ਹਾਦਤ ਦਿੱਤੀ, ਅਤੇ ਸਿੱਖਾਂ ਦੀ ਜਿਹੜੀ ਧਾਰਮਿਕ ਪਛਾਣ ਉਹ 'ਤੇ ਵੀ ਇਹਨਾਂ ਨੂੰ ਪੂਰਾ ਪਹਿਰਾ ਦੇਣਾ ਚਾਹੀਦਾ।
ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਦਿੱਲੀ ਦੀ ਸਿੱਖ ਸੰਗਤ ਨੂੰ ਤੇ ਦੇਸ਼ ਵਿਦੇਸ਼ ਦੀ ਸੰਗਤਾਂ ਨੂੰ ਕੀ ਸੰਦੇਸ਼ ਦਵੋਗੇ ਜੀ?
ਦੇਖੋ, ਮੈਂ ਤਾਂ ਸਾਰੀ ਸੰਸਾਰ ਦੀ ਸੰਗਤ ਨੂੰ ਪਹਿਲਾਂ ਵੀ ਬਹੁਤ ਵਾਰੀ ਅਪੀਲ ਕੀਤੀ ਹੈ ਕਿ ਭਾਗਾਂ ਵਾਲੇ ਹੁੰਦੇ ਆ ਜਿਨ੍ਹਾਂ ਦੇ ਜੀਵਨ ਦੇ ਵਿੱਚ ਇਹ ਸ਼ਤਾਬਦੀਆਂ ਆਉਂਦੀਆਂ, ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੇ ਹੈ ਹੀ ਬਹੁਤ ਅਦੁੱਤੀ। ਦੁਨੀਆ ਦੇ ਬਹੁਤ ਧਰਮਾਂ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਹੋਊਗੀ, ਪਰ ਜਿਹੜੀ ਗੱਲ ਗੁਰੂ ਨਾਨਕ ਦੇ ਘਰ ਦੇ ਵਿੱਚ ਆ ਨਾ, ਤੁਹਾਨੂੰ ਕਿਤੇ ਨਹੀਂ ਮਿਲੂਗੀ। ਜਿੱਥੇ ਮਨੁੱਖੀ ਅਧਿਕਾਰਾਂ ਦੇ ਲਈ ਜਿਨ੍ਹਾਂ ਦੇ ਨਾਲ ਖਿਆਲਾਤ ਹੀ ਨਹੀਂ ਮਿਲਦੇ, ਉਹਨਾਂ ਲਈ ਗੁਰੂ ਨੇ ਆਪ ਸਿੱਖਾਂ ਸਮੇਤ ਸ਼ਹਾਦਤ ਹੀ ਦੇ ਦਿੱਤੀ, ਸ਼ਹੀਦ ਹੀ ਹੋ ਗਏ, ਸਭ ਤੋਂ ਸਿਖਰ ਕੀਤਾ। ਤਾਂ ਸੰਗਤਾਂ ਨੂੰ ਇਹਨੂੰ ਵੱਧ ਚੜ੍ਹ ਕੇ ਰਲ ਮਿਲ ਕੇ ਮਨਾਉਣਾ ਚਾਹੀਦਾ। ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਨੁਮਾਇੰਦਾ ਜਮਾਤ ਉੱਥੇ ਸ਼੍ਰੀ ਅਨੰਦਪੁਰ ਸਾਹਿਬ ਇੱਕੀ ਨਵੰਬਰ ਤੋਂ ਉਨੱਤੀ ਨਵੰਬਰ ਮਨਾ ਰਹੀ ਕੌਮੀ ਤੌਰ 'ਤੇ, ਔਰ ਭਾਵੇਂ ਮੰਨ ਲਓ ਵੀ ਦਿੱਲੀ ਦੇ ਵਿੱਚ ਸਿੱਖ ਸੰਗਤਾਂ ਇੱਥੇ ਮਨਾ ਰਹੀਆਂ, ਜਿਹੜੇ ਅਨੰਦਪੁਰ ਸਾਹਿਬ ਨਹੀਂ ਜਾ ਸਕਦੇ ਉਹ ਇੱਥੇ ਦਿੱਲੀ ਦੇ ਜਿਵੇਂ ਹੁਣ ਨਗਰ ਕੀਰਤਨ ਹੀ ਆਉਣੇ ਆ, ਨਗਰ ਕੀਰਤਨਾਂ ਦੇ ਵਿੱਚ ਬਾਈ ਤੋਂ ਛੱਬੀ ਤੱਕ ਦਿੱਲੀ ਦੀ ਸੰਗਤ ਵੱਧ ਤੋਂ ਵੱਧ ਸ਼ਡਿਊਲ ਲੈ ਕੇ ਪ੍ਰੋਗਰਾਮ ਦਾ ਨਗਰ ਕੀਰਤਨ ਦੇ ਸਵਾਗਤ ਲਈ ਅੱਗੇ ਆਵੇ, ਗੁਰੂ ਪਾਤਸ਼ਾਹ ਦੇ ਦਰਸ਼ਨ ਕਰੇ, ਸੇਵਾ ਕਰੇ। ਔਰ ਇਕੱਲੇ ਸਿੱਖ ਹੀ ਨਹੀਂ, ਮੈਂ ਤੇ ਸਾਰੇ ਭਾਈਚਾਰਿਆਂ ਨੂੰ ਅਪੀਲ ਕਰੂੰਗਾ ਕਿ ਸਾਰਿਆਂ ਦਾ ਹੀ ਫਰਜ਼ ਬਣਦਾ। ਔਰ ਇਹਦੇ ਤੋਂ ਇਲਾਵਾ ਇੱਥੇ ਹੋਰ ਵੀ ਕੋਈ ਸਾਡੀ ਸਿੱਖ ਸੰਸਥਾ ਦਿਨ ਮਨਾਉਂਦੀ ਆ ਤੇ ਉਹਦੇ ਵਿੱਚ ਵੀ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਕਿਉਂਕਿ ਗੁਰੂ ਦੀ ਸ਼ਹਾਦਤ ਰਲ ਮਿਲ ਕੇ ਸਾਨੂੰ ਸਾਰਿਆਂ ਨੂੰ ਮਨਾਉਣੀ ਚਾਹੀਦੀ। ਉਪਰਾਲੇ ਇਹ ਕਰਨੇ ਚਾਹੀਦੇ ਵੀ ਗੁਰੂ ਦੇ ਸੰਦੇਸ਼ ਨੂੰ ਸਮਝ ਕੇ ਤੇ ਸਮਝ ਕੇ ਕਮਾ ਕੇ ਆਪਾਂ ਅੱਗੇ ਵਧੀਏ।
ਇੱਕ ਅੱਜ ਦਿੱਲੀ ਦੇ ਸਿੱਖ ਵਕੀਲਾਂ ਨਾਲ ਵੀ ਆਪ ਜੀ ਦੀ ਮੀਟਿੰਗ ਹੈਗੀ ਹੈ ਜੀ, ਉਸ ਉਹ- ਉਸ ਦਾ ਕੀ ਹੈਗਾ ਜੀ?
ਏ ਆਈ ਨੂੰ ਲੈ ਕੇ ਜਿਹੜਾ ਬੜਾ ਦੁਰਵਰਤੋਂ ਕੀਤੀ ਜਾ ਰਹੀ ਹੈ, ਧਰਮ ਨੂੰ ਠੇਸ ਪਹੁੰਚ ਰਹੀ ਹੈ ਮੁੱਦੇ ਤੇ ਕੀ ਕਹੋਗੇ?
ਵੇਖੋ, ਇੱਕ ਤੇ ਜਿਹੜੀ ਤੇ ਸਿੱਖ ਵਕੀਲਾਂ ਨਾਲ ਆ, ਉਹ ਤੇ ਇਹੋ ਹੀ ਆ ਵੀ ਕੀ ਮਸਲਾ ਹੈ, ਕੀ ਸਮੱਸਿਆਵਾਂ ਆਪਾਂ ਨੂੰ ਆ ਰਹੀਆਂ, ਉਹਦੇ ਉਹਦੇ ਸੰਬੰਧੀ ਗੱਲਬਾਤ ਕਰਾਂਗੇ। ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿਵੇਂ ਤੁਸੀਂ ਸਵਾਲ ਵੀ ਪੁੱਛਿਆ ਵੀ ਕਕਾਰਾਂ ਦਾ ਮਸਲਾ ਵਾ, ਤਾਂ ਉੱਥੇ ਹੋਊਗੀ। ਏ ਆਈ ਦਾ ਜਿਹੜਾ ਮਸਲਾ ਬੜਾ ਗੰਭੀਰ ਆ। ਏ ਆਈ ਦੇ ਮਸਲੇ ਦੇ ਉੱਤੇ ਵੇਖੋ ਪਹਿਲਾਂ ਵੀ ਇਹ ਕਈ ਡਿਸਕਸ ਹੋਈਆਂ ਵਾ। ਜਿਹੜੇ ਵੀ ਲੋਕ ਕਿਸੇ ਵੀ ਧਰਮ ਸਥਾਨ ਦੇ ਪ੍ਰਤੀ ਮੰਦ ਭਾਵਨਾ ਰੱਖ ਕੇ ਕੋਈ ਛੇੜਛਾੜ ਕਰਕੇ ਉਹਦੇ ਅੰਦਰੂਨ ਦੇ ਨਾਲ ਕੋਈ ਜਾਅਲੀ ਵੀਡੀਓ ਬਣਾਉਂਦੇ ਆ, ਫਿਰ ਉਹਨੂੰ ਫੈਲਾਉਂਦੇ ਆ, ਇਹ 'ਤੇ ਸਰਕਾਰ ਨੂੰ ਇਹ ਚਾਹੀਦਾ ਵਾ ਵੀ ਜਿਹੜੀਆਂ ਮੰਨ ਲਓ ਵੀ WhatsApp ਆ ਜਾਂ Google ਆ ਜਾਂ Facebook ਆ, ਹਰ ਇੱਕ ਦੀ ਆਪਣੀ ਜਿਹੜੀ ਏ ਆਈ ਆ, ਸਰਕਾਰ ਇਹਨਾਂ ਕੰਪਨੀਆਂ ਨੂੰ ਆਦੇਸ਼ ਕਰੇ ਵੀ ਤੁਸੀਂ ਇਹ ਇਹੋ ਜਿਹੇ ਕੰਟੈਂਟ ਨੂੰ ਤੁਸੀਂ ਬਿਲਕੁਲ ਨਾ ਬਣਾਓ ਜਾਂ ਕੋਈ ਕੋਈ ਇਹਦੀ ਹੱਦ ਤੈਅ ਕਰੋ। ਇਹਦੇ ਨਾਲ ਕੀ ਹੈਗਾ, ਵੇਖੋ ਵੀ ਹ- ਹਰ ਇੱਕ ਬੰਦਾ ਧਰਮ ਨੂੰ ਮੰਨਦਾ, ਸਿੱਖ ਤੇ ਮੰਨਦਾ ਹੀ ਆ, ਦੂਜੇ ਧਰਮ ਵਾਲੇ ਵੀ ਆਪਣੇ ਨੂੰ ਮੰਨਦੇ, ਤੇ ਕਿਸੇ ਦੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ ਵੀ ਇਹੋ ਜਿਹੀ ਕੋਈ ਵੀਡੀਓ ਬਣਾਈ ਜਾਵੇ। ਸਰਕਾਰਾਂ ਨੂੰ ਇਹਦੇ 'ਤੇ ਸਖਤ ਹੋਣਾ ਚਾਹੀਦਾ। ਆਪਾਂ ਇਹ ਵੀ ਜਾਣਦੇ ਹਾਂ ਵੀ ਸਰਕਾਰਾਂ ਚਾਹੁਣ ਤੇ ਕੁਛ ਘੰਟਿਆਂ ਦੇ ਵਿੱਚ ਹੀ ਉਹ ਕਿਹੜੇ ਪਲੇਟਫਾਰਮ ਤੋਂ ਕੀ ਜਾਰੀ ਹੁੰਦਾ ਕਈ ਵਾਰੀ ਲੱਭ ਲੈਂਦੇ ਆ, ਪਰ ਜਦੋਂ ਮੰਨ ਲਓ ਦਰਬਾਰ ਸਾਹਿਬ ਦੇ ਬਾਰੇ ਇਹ ਕੰਟੈਂਟ ਆਏ ਜਾਂ ਹੋਰ, ਤੇ ਉੱਥੇ ਅਣਗਹਿਲੀ ਕੀਤੀ ਜਾਂਦੀ ਆ। ਅਣਗਹਿਲੀ ਨਹੀਂ ਕਰਨੀ ਚਾਹੀਦੀ, ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਜਿਹੜੇ ਇਹਦੀ ਦੁਰਵਰਤੋਂ ਕਰ ਰਹੇ। ਇਹਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ, ਇਹਦੀ ਸਦਵਰਤੋਂ ਹੋਣੀ ਚਾਹੀਦੀ।